ਸਵਾਗਤ ਹੈ ਦੋਸਤੋ ਤੁਹਾਡਾ Ludhiana Top Live News ਵਿੱਚ ਤੇ ਮੈਂ ਤੁਹਾਡਾ ਆਪਣਾ ਵਿਜੇ ਕੁਮਾਰ। ਲੁਧਿਆਣਾ ਦੇ ਹਲਕਾ ਪੂਰਬੀ ਵਾਰਡ ਨੰਬਰ ਚਾਰ ਦੇ ਵਿੱਚ ਪਹੁੰਚੇ ਹਾਂ। ਜਿਸ ਤਰ੍ਹਾਂ ਤੁਸੀਂ ਜਾਣਦੇ ਆ, ਚੋਣਾਂ ਦਾ ਵਿਗਲ ਵੱਜ ਚੁੱਕਾ ਵਾ, ਤਾਂ ਸਾਡੇ ਨਾਲ ਬਾਊ ਰਾਮ ਸ਼ਰਮਾ ਜੀ ਜੋ ਚਾਰ ਨੰਬਰ ਵਾਰਡ ਤੋਂ ਉਮੀਦਵਾਰ ਅ, ਆਮ ਆਦਮੀ ਪਾਰਟੀ ਵੱਲੋਂ ਉਤਾਰੇ ਗਏ ਨੇ ਚੋਣ ਮੈਦਾਨ ਦੇ ਵਿੱਚ, ਗੱਲਬਾਤ ਕਰਦੇ ਆ, ਕੀ ਕਹਿਣਾ ਚਾਹੁੰਦੇ ਆ, ਕਿਹੜੇ ਮੁੱਦੇ ਤੇ ਇਲੈਕਸ਼ਨ ਲੜਨ ਜਾ ਰਹੇ ਆ। ਬਾਊ ਰਾਮ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਬਹੁਤ ਬਹੁਤ ਪਹਿਲਾਂ Ludhiana Top Live News.
ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ ਜੀ।
ਆਵਾਜ਼ ਉੱਚੀ ਰੱਖੋ ਮਾੜੀ ਜਿਹੀ।
ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ ਮੇਰੇ ਵੀਰ ਜੀ। ਅੱਜ ਵਾਰਡ ਨੰਬਰ ਚਾਰ ਤੋਂ ਸਾਨੂੰ ਟਿਕਟ ਦੇ ਕੇ ਜਿਹੜਾ ਐਮ ਐਲ ਏ ਸਾਹਿਬ ਨੇ ਭੇਜਿਆ ਤੇ ਅਸੀਂ ਉਹਨਾਂ ਦੇ ਇਸ ਵਿਸ਼ਵਾਸ 'ਤੇ ਖਰੇ ਉਤਰਾਂਗੇ ਤੇ ਅਸੀਂ ਵਾਰਡ ਦੇ ਵਿੱਚ ਜਿਹੜਾ ਵੀ ਕੰਮ ਕਰਨ ਵਾਲਾ ਅਸੀਂ ਪਹਿਲ ਦੇ ਆਧਾਰ 'ਤੇ ਕਰਾਵਾਂਗੇ ਤੇ ਐਮ ਐਲ ਏ ਸਾਹਿਬ ਦੇ ਹੁਕਮ ਦੇ ਨਾਲ ਅਸੀਂ ਕੋਈ ਵੀ ਕੰਮ ਦੇ ਵਿੱਚ ਅਸੀਂ ਕੋਈ ਦੇਰ ਨਹੀਂ ਹੋਣ ਦੇਵਾਂਗੇ ਤੇ ਕਿਸੇ ਵੀ ਪਰਸਨ ਨੂੰ, ਕਿਸੇ ਵੀ ਮੇਰੇ ਵੀਰ ਨੂੰ, ਕਿਸੇ ਵੀ ਭੈਣ ਨੂੰ ਪਰੇਸ਼ਾਨੀ ਨਹੀਂ ਆਉਣ ਦੇਵਾਂਗੇ ਤੇ ਪਹਿਲ ਦੇ ਆਧਾਰ 'ਤੇ ਅਸੀਂ ਕੰਮ ਕਰਾਵਾਂਗੇ ਸਰ। ਸਾਡਾ ਇਹੀ ਮੁੱਦਾ।
ਅ, ਸ਼ਰਮਾ ਜੀ, ਤੁਹਾਡੇ ਵਾਰਡ ਦੇ ਵਿੱਚ ਕਿੰਨੇ ਟੋਟਲ ਮਹੱਲੇ ਪੈਂਦੇ ਆ?
ਦੇਖੋ ਜੀ, ਮੁਹੱਲੇ ਤਾਂ ਸੋਲਾਂ ਤੋਂ ਸਤਾਰਾਂ ਮੁਹੱਲੇ ਪੈਂਦੇ ਨੇ ਕੋਈ, ਲੇਕਿਨ ਕੁਝ ਛੋਟੇ ਆ, ਕੁਝ ਵੱਡੇ ਆ। ਇਹ ਮਿਕਸ ਸੋਲਾਂ ਤੋਂ ਸਤਾਰਾਂ ਮੁਹੱਲੇ ਪੈਂਦੇ ਨੇ ਤੇ ਅਸੀਂ ਉਹਨਾਂ 'ਤੇ ਲਗਾਤਾਰ ਹੀ ਅਸੀਂ ਡੋਰ ਟੂ ਡੋਰ ਕਰ ਰਹੇ ਹਾਂ ਤੇ ਅਸੀਂ ਆਪਣਾ ਪ੍ਰਚਾਰ ਕਰ ਰਹੇ ਹਾਂ ਤੇ ਉਹਦੇ ਵਿੱਚ ਅਸੀਂ ਸਾਡੇ ਲਗਭਗ ਕਾਫੀ ਮੁਹੱਲੇ ਨਿਪਟ ਚੁੱਕੇ ਨੇ ਤੇ ਅਸੀਂ ਪ੍ਰਚਾਰ ਵੱਲ ਬਹੁਤ ਹੀ ਜ਼ੋਰ ਲਗਾਇਆ ਹੋਇਆ ਤੇ ਸਾਰੀ ਸੰਗਤ ਬਹੁਤ ਹੀ ਜਨੂੰਨ ਦੇ ਵਿੱਚ ਹੈ ਤੇ ਸਾਰੇ ਹੀ ਸੰਗਤ ਨੂੰ, ਵਾਰਡ ਵਾਸੀਆਂ ਨੂੰ ਇਹੀ ਬੇਨਤੀ ਹੈ ਕਿ ਵੀ ਉਹ ਸਾਡੇ ਇਸ ਪ੍ਰਚਾਰ ਨੂੰ ਪ੍ਰਚਾਰ ਨਾ ਸਮਝ ਸਾਨੂੰ ਆਸ਼ੀਰਵਾਦ ਦੇਣ। ਅਸੀਂ ਤੁਹਾਡੇ ਦਰ 'ਤੇ ਆਏ ਹਾਂ ਤੇ ਤੁਸੀਂ ਸਾਨੂੰ ਆਸ਼ੀਰਵਾਦ ਦੇ ਕੇ ਨਵਾਜਣਾ ਤੇ ਅਸੀਂ ਸਾਡਾ ਕੰਮ ਹੈ, ਤੁਹਾਡਾ ਕੰਮ ਹੈ ਵੋਟ ਪਾਉਣਾ ਤੇ ਸਾਡਾ ਕੰਮ ਹੈ ਪਹਿਲ ਦੇ ਆਧਾਰ 'ਤੇ ਕੰਮ ਕਰਨਾ। ਅਸੀਂ ਪਹਿਲ ਦੇ ਆਧਾਰ 'ਤੇ ਕੰਮ ਕਰਾਂਗੇ। ਜਿਸ ਤਰ੍ਹਾਂ ਸਾਡੇ ਐਮ ਐਲ ਏ ਸਾਹਿਬ ਇੱਕ ਨੰਬਰ ਦਾ ਕੰਮ ਕਰਦੇ ਆ ਤੇ ਅਸੀਂ ਵੀ ਉਸ ਤਰ੍ਹਾਂ ਹੀ ਇੱਕ ਨੰਬਰ ਦਾ ਕੰਮ ਕਰਾਂਗੇ।
ਕਹਿਣ ਦਾ ਮਤਲਬ ਅ, ਜਿਹੜੇ ਵਾਰਡ ਦੇ ਵਿੱਚ ਤੁਸੀਂ ਪਹਿਲੇ ਵੀ ਵਿਕਾਸ ਕਾਰਜ ਸ਼ੁਰੂ ਕੀਤੇ ਸੀ, ਮੈਂ ਕੈਮਰਾਮੈਨ ਨੂੰ ਕਹਿੰਦਾ ਤਸਵੀਰ ਇੱਕ ਵਾਰ ਦਿਖਾਈ ਜਾਵੇ। Ludhiana Top Live News ਤੋਂ ਦੇਖ ਸਕਦੇ ਆ ਕਿ ਜਿਹੜੇ ਚੋਣਾਂ ਤੋਂ ਪਹਿਲਾਂ ਵੀ ਇਹਨਾਂ ਨੇ ਵਿਕਾਸ ਕਾਰਜ ਕੀਤੇ ਹੋਏ ਸਾਰੇ, ਉਹ ਅੱਜ Ludhiana Top Live News ਤੋਂ ਤੁਹਾਡੇ ਰੂਬਰੂ ਕਰਵਾਏ ਜਾ ਰਹੇ ਆ ਵਾਰਡ ਨੰਬਰ ਤੋਂ। ਤੇ ਬਾਊ ਰਾਮ ਸ਼ਰਮਾ ਜੀ ਨਾਲ ਗੱਲਬਾਤ ਕਰਦੇ ਆ। ਸ਼ਰਮਾ ਜੀ, ਕੀ ਸੁਪਨਾ ਕੀ ਆ, ਬਣਾਉਣਾ ਕੀ ਆ ਆਪਣੇ ਵਾਰਡ ਨੂੰ? ਕੋਈ ਕਹਿੰਦਾ ਮੇਰਾ ਪਰਿਵਾਰ ਮੇਰਾ ਵਾਰਡ, ਤੁਹਾਡਾ ਕੀ ਕਹਿਣਾ?
ਸਾਫ ਸੁਥਰਾ ਵਾਰਡ, ਸਾਫ ਸੁਥਰਾ ਵਾਰਡ ਬਣਾਉਣਾ ਬਹੁਤ ਹੀ ਮੁਸ਼ਕਿਲ ਹੈ, ਕਿਉਂਕਿ ਇੱਕ ਵਾਰ ਜਦੋਂ ਕੋਈ ਵੀ ਕੈਂਡੀਡੇਟ ਜਿੱਤ ਜਾਂਦਾ ਜਾਂ ਕੋਈ ਵੀ ਕੌਂਸਲਰ ਬਣ ਕੇ ਅੱਗੇ ਚੱਲ ਜਾਂਦਾ ਹੈ, ਕਿਉਂਕਿ ਐਮ ਐਲ ਏ ਦਾ ਹਲਕਾ ਬਹੁਤ ਹੀ ਵੱਡਾ ਹੁੰਦਾ, ਤੇ ਲੇਕਿਨ ਜਦੋਂ ਕੌਂਸਲਰ ਜਿੱਤ ਕੇ ਚੱਲ ਜਾਂਦਾ ਤੇ ਉਹ ਫਿਰ ਵਾਰਡ 'ਚ ਵੜਦਾ ਨਹੀਂ ਹੈਗਾ ਤੇ ਉਹਨੂੰ ਗਰਾਊਂਡ ਲੈਵਲ 'ਤੇ ਆ ਕੇ ਉਤਰ ਕੇ ਵੇਖਣਾ ਪੈਣਾ ਕਿ ਵੀ ਇਹ ਕਿਸ ਤਰ੍ਹਾਂ ਚੀਜ਼ਾਂ ਚੱਲਦੀਆਂ ਨੇ। ਤੇ ਇਹ ਜਿਹੜੀ ਆਪਾਂ ਗਰਾਊਂਡ ਲੈਵਲ 'ਤੇ ਨਹੀਂ ਉਤਰਾਂਗੇ ਤੇ ਸਾਨੂੰ ਉਦੋਂ ਤੱਕ ਪਤਾ ਨਹੀਂ ਲੱਗਣਾ, ਲੋਕਾਂ ਦੀ ਮੁਸ਼ਕਿਲਾਂ ਦਾ ਪਤਾ ਨਹੀਂ ਲੱਗਣਾ ਤੇ ਸਾਨੂੰ ਗਰਾਊਂਡ ਲੈਵਲ 'ਤੇ ਉਤਰ ਕੇ ਕਰਨਾ।
ਮਾਨ ਸਾਹਿਬ ਕਹਿੰਦੇ ਮਾਨ ਸਾਹਿਬ ਕਹਿੰਦੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਵਾ, ਕਿਵੇਂ ਬਣਾਓਗੇ ਤੇ ਕਿਹੜੇ ਕੰਮ ਕਰੋਗੇ?
ਦੇਖੋ ਜੀ, ਜਿਹੜਾ ਹੈਗਾ ਪੰਜਾਬ ਨੂੰ ਰੰਗਲਾ ਪੰਜਾਬ ਆਪਾਂ ਉਦੋਂ ਹੀ ਬਣਾ ਸਕਦੇ ਹਾਂ ਜਦੋਂ ਲੋਕਾਂ 'ਚ ਵਿਚਰਾਂਗੇ, ਲੋਕਾਂ ਦੇ ਵਿੱਚ ਇੱਕ ਦੂਜੇ ਨੂੰ ਆਪਾਂ ਮਿਲਾਂਗੇ ਆਪਸ ਦੇ ਵਿੱਚ।
ਤੇ ਲੋਕਾਂ ਨੂੰ ਆਪਾਂ ਇੱਕ ਦੂਸਰੇ 'ਚ ਆਪਾਂ ਮਿਲਾਂਗੇ, ਇੱਕ ਦੂਸਰੇ 'ਚ ਵਿਚਰਾਂਗੇ ਤੇ ਲੋਕਾਂ ਨੂੰ ਲੋਕੀ ਸਾਨੂੰ ਆਪਣਾ ਸਮਝਣਗੇ ਤੇ ਉਦੋਂ ਹੀ ਰੰਗਲਾ ਪੰਜਾਬ ਬਣੇਗਾ।
ਵਾਰਡ ਦੇ ਵਿੱਚ ਜਾਂਦੇ ਹੋ, ਕਿੱਦਾਂ ਦਾ ਰਿਸਪੌਂਸ?
ਦੇਖੋ ਜੀ, ਹਰ ਸਾਡੇ ਮਾਤਾਵਾਂ ਤੇ ਭੈਣਾਂ ਵੱਲੋਂ ਸਾਨੂੰ ਵੱਡੇ ਆਸ਼ੀਰਵਾਦ ਹੀ ਮਿਲਦਾ, ਹੁੰਗਾਰਾ ਮਿਲ ਹੁੰਗਾਰਾ ਮਿਲਦਾ ਤੇ ਆਸ਼ੀਰਵਾਦ ਮਿਲਦਾ ਸਾਨੂੰ, ਤੇ ਸਾਨੂੰ ਇੱਕੋ ਹੀ ਆਸ਼ੀਰਵਾਦ ਮਿਲਦਾ ਕਿ ਪੁੱਤ ਅੱਗੇ ਵੱਧ, ਅਸੀਂ ਤੁਹਾਡੇ ਨਾਲ ਹਾਂ।
ਪਰ ਜੇ ਗੱਲ ਕਰੀਏ, ਮਾਨ ਸਾਹਿਬ ਦਾ ਕਹਿਣਾ ਸੀਗਾ ਕਿ ਨੌਜਵਾਨਾਂ ਨੂੰ ਅੱਗੇ ਵਧਣ ਤੇ ਮੈਂ ਉਹਨਾਂ ਦਾ ਸਾਥ ਦਊਂਗਾ। ਲੱਗਦਾ ਨਹੀਂ ਕਿ ਅੱਜ ਮਾਨ ਸਾਹਿਬ ਜਿਹੜੇ ਗੱਲ ਕੀਤੀ ਸੀਗੀ ਉਹ ਗੱਲ ਪੂਰੀ ਹੋਣ ਜਾ ਰਹੀ ਆ, ਕਿਉਂਕਿ ਯੂਥ ਦੇ ਵਿੱਚ ਤੁਹਾਡੀ ਉਮਰ ਦੇ ਬੰਦਿਆਂ ਨੂੰ ਇਲੈਕਸ਼ਨ ਲੜਨ ਦਾ ਮੌਕਾ ਮਿਲ ਰਿਹਾ?
ਹਾਂਜੀ ਹਾਂਜੀ, ਇਹ ਗੱਲ ਸੱਚ ਹੈ ਜੀ। ਮਾਨ ਸਾਹਿਬ ਨੇ ਜੋ ਸੱਚ ਕਿਹਾ ਸੀ ਤੇ ਉਹ ਕਰਕੇ ਦਿਖਾਇਆ। ਕੋਈ ਵੀ ਐਸੀ ਪਾਰਟੀ ਨਹੀਂ ਹੈ ਕਿ ਸਾਡੀ ਉਮਰ ਦੇ ਕੀ ਨਾਮ ਹੈ ਨੌਜਵਾਨਾਂ ਨੂੰ ਜਿਹੜੀ ਟਿਕਟ ਤੋਂ ਨਿਵਾਜਿਆ, ਤੇ ਸਭ ਨੂੰ ਪਤਾ ਹੈ ਕਿ ਵੀ ਨੌਜਵਾਨ ਨੂੰ ਅਸੀਂ ਪਹਿਲ ਦੇਵਾਂਗੇ ਤੇ ਨੌਜਵਾਨਾਂ ਦੇ ਮਨ 'ਚ ਵੀ ਇੱਕ ਆਏਗਾ ਕਿ ਵੀ ਅਸੀਂ ਵੀ ਇਹ ਕੁਛ ਕਰ ਸਕਦੇ ਹਾਂ, ਤੇ ਉਹ ਵੀ ਕੀ ਨਾਮ ਹੈ ਅੱਗੇ ਵਧਣਗੇ, ਸਮਾਜ ਸੇਵਾ 'ਚ ਅੱਗੇ ਵਧਣਗੇ। ਜਦੋਂ ਬੰਦਾ ਸਮਾਜ ਸੇਵਾ ਦੇ ਵਿੱਚ ਅੱਗੇ ਵੱਧਦਾ ਤੇ ਆਪਣੇ ਆਪ ਹੀ ਐਟੋਮੈਟਿਕ ਹੀ ਸਾਰਾ ਉਹਦਾ ਮਾਇੰਡ ਵੀ ਚੇਂਜ ਹੋ ਜਾਂਦਾ ਹੈ ਤੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਵੀ ਮਿਲਦਾ।
ਵਾਰਡ ਨੰਬਰ ਚਾਰ 'ਚ ਹੋਰ ਵੀ ਬਹੁਤ ਸਾਰੇ ਕੈਂਡੀਡੇਟ ਚੋਣ ਮੈਦਾਨ 'ਚ ਉਤਾਰੇ ਹੋਏ ਨੇ, ਕਾਂਗਰਸ ਪਾਰਟੀ ਨੇ, ਸ਼੍ਰੋਮਣੀ ਅਕਾਲੀ ਦਲ ਨੇ ਤੇ ਜਾਂ ਹੋਰ ਆਜ਼ਾਦ ਉਮੀਦਵਾਰ ਤੌਰ ਤੇ ਪਾਰਟੀਆਂ ਨੇ, ਕਿਵੇਂ ਮੁਕਾਬਲਾ ਕਰੋਗੇ?
ਦੇਖੋ ਜੀ, ਮੁਕਾਬਲਾ ਹੁੰਦਾ ਕੰਮਾਂ ਦੇ ਨਾਲ, ਠੀਕ ਹੈ ਜੀ, ਤੇ ਵਿਸ਼ਵਾਸ ਦੇ ਨਾਲ। ਸਾਡੇ ਐਮ ਐਲ ਏ ਸਾਹਿਬ ਨੇ ਇਹ ਢਾਈ ਸਾਲਾਂ ਦੇ ਵਿੱਚ ਇੰਨੇ ਕੁ ਕੰਮ ਕੀਤੇ ਨੇ, ਇੰਨੇ ਕੁ ਲੋਕਾਂ ਦੇ ਕੰਮ ਕੀਤੇ ਨੇ, ਤੇ ਅਸੀਂ ਉਹਨਾਂ ਦੇ ਨਾਲ ਮਿਲ ਕੇ ਦਿਨ ਰਾਤ ਸਾਡੀ ਪੂਰੀ ਵਾਰਡ ਨੰਬਰ ਚਾਰ ਦੀ ਪੂਰੀ ਟੀਮ ਨੇ ਮਿਲ ਕੇ ਕੰਮ ਕਰਾਏ ਨੇ, ਤੇ ਅਸੀਂ ਉਹਨਾਂ ਦੇ ਨਾਲ ਕੰਮ ਕੀਤੇ ਨੇ ਮਿਲ ਕੇ, ਤੇ ਇਸੇ ਹੁੰਗਾਰੇ ਤੇ ਸਾਨੂੰ ਵੋਟਾਂ ਵੀ ਮਿਲਣਗੀਆਂ ਤੇ ਸਾਨੂੰ ਆਸ਼ੀਰਵਾਦ ਵੀ ਮਿਲੇਗਾ।
ਕੀ ਮੈਸੇਜ ਆ ਵਾਰਡ ਵਾਸੀਆਂ ਨੂੰ ਲਾਸਟ ਵਿੱਚ ਆਪਣੇ ਵੱਲੋਂ ਤੇ ਆਪਣੇ ਪਰਿਵਾਰ ਤੇ ਆਪਣੀ ਟੀਮ ਵੱਲੋਂ?
ਸਾਡੀ ਪੂਰੀ ਟੀਮ ਵੱਲੋਂ ਤੇ ਮੇਰੇ ਵੱਲੋਂ ਇੱਕੋ ਹੀ ਮੈਸੇਜ ਹੈ, ਵੱਧ ਚੜ੍ਹ ਕੇ ਆਪਣੀ ਵਾਰਡ ਦੀ ਤਰੱਕੀ ਲਈ ਆਪ ਦੀ ਸਰਕਾਰ, ਆਪ ਦਾ ਵਿਧਾਇਕ ਤੇ ਆਪ ਦਾ ਕੌਂਸਲਰ ਬਣਾ ਕੇ ਤੇ ਅਸੀਂ ਅੱਗੇ ਜਾਈਏ, ਅਸੀਂ ਕੀ ਨਾਮ ਹੈ ਆਪਣਾ ਮੇਅਰ ਬਣਾਈਏ ਤੇ ਅਸੀਂ ਫੰਡ ਨੂੰ ਵੱਧ ਤੋਂ ਵੱਧ ਖਿੱਚ ਕੇ ਆਪਣੇ ਵੱਲ ਲਿਆਈਏ ਤੇ ਇਹਦਾ ਵਾਰਡ ਦਾ ਸੁਧਾਰ ਕਰਾਈਏ।
ਸ਼ਰਮਾ ਜੀ ਜੁੜੇ ਸਨ, ਜੋ ਵਾਰਡ ਨੰਬਰ ਚਾਰ ਦੇ ਕੰਮ ਕੀਤੇ ਆ, ਵਿਕਾਸ ਕਾਰਜ ਦੀ ਗੱਲਬਾਤ ਕੀਤੀ ਆ, ਵਿਕਾਸ ਕਾਰਜਾਂ ਦੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਆਪਣੇ ਵੱਲੋਂ ਦੱਸੀਆਂ ਵਾ।
ਹਾਂਜੀ ਸੋਢੀ ਸਾਹਿਬ।
ਤੋ ਦੇਖਦੇ ਆ ਕਿਸ ਤਰ੍ਹਾਂ ਵਾਰਡ ਦੇ ਵਿੱਚ ਜਿਹੜੇ ਇਹਨਾਂ ਦੇ ਕੰਮ ਕੀਤੇ ਉਹਦੀ ਕਿਸ ਤਰ੍ਹਾਂ ਲੋਕ ਸ਼ਲਾਘਾ ਕਰਦੇ ਆ, ਕੀ ਕਹਿਣਾ ਚਾਹੁੰਦੇ ਆ। ਹੋਰ ਵੀ ਤਸਵੀਰ ਤੁਹਾਨੂੰ ਇਸ ਤਰ੍ਹਾਂ ਹੀ Ludhiana Top Live News ਤੋਂ ਦਿਖਾਉਂਦੇ ਰਵਾਂਗੇ। ਕੈਮਰਾਮੈਨ ਸੰਜੀਵ ਦੇ ਨਾਲ ਲੁਧਿਆਣਾ ਤੋਂ ਵਿਜੇ ਕੁਮਾਰ ਦੀ ਰਿਪੋਰਟ।